ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome back to my channel. ਅੱਜ ਹੈਗਾ ਜੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਤੇ ਸਭ ਨੂੰ ਗੁਰਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ। ਬਾਬਾ ਨਾਨਕ ਸਾਰਿਆਂ ਦੇ ਘਰਾਂ ਵਿੱਚ ਖੁਸ਼ਹਾਲੀ, ਬਰਕਤਾਂ ਤੇ ਮਨ ਸ਼ਾਂਤੀ ਲੈ ਕੇ ਆਵੇ। ਸਾਰੇ ਸੰਸਾਰ ਇੱਦਾਂ ਹੀ ਖੁਸ਼ਹਾਲ ਤੇ ਅਮਨ ਸ਼ਾਂਤੀ ਨਾਲ ਵਸਦਾ ਹੱਸਦਾ ਰਹੇ। ਤੇ ਸਾਡੇ ਪਿੰਡ ਵਿੱਚ ਅੱਜ ਨਿਕਲ ਰਿਹਾ ਸੀ ਜੀ ਨਗਰ ਕੀਰਤਨ, ਤੇ ਨਗਰ ਕੀਰਤਨ ਹੁਣ ਸਾਡੇ ਪੱਤੀ ਦੇ ਗੁਰਦੁਆਰਾ ਸਾਹਿਬ ਵਿੱਚ ਪਹੁੰਚ ਚੁੱਕਾ ਸੀ ਤੇ ਇੱਥੇ ਅਸੀਂ ਗੁਰਦੁਆਰਾ ਸਾਹਿਬ ਆ ਗਏ ਸੀ। ਪਹਿਲਾਂ ਹੀ ਅਸੀਂ ਆ ਗਏ ਸੀ ਕਿਉਂਕਿ ਬਾਅਦ ਵਿੱਚ ਬਹੁਤ ਜ਼ਿਆਦਾ ਭੀੜ ਹੋ ਜਾਂਦੀ ਹੈ, ਇਸ ਕਰਕੇ ਗੁਰਦੁਆਰਾ ਸਾਹਿਬ ਤੱਕ ਵੀ ਪਹੁੰਚਿਆ ਨਹੀਂ ਜਾਂਦਾ। ਵੈਸੇ ਗੁਰਦੁਆਰਾ ਸਾਹਿਬ ਸਾਡੇ ਲਾਗੇ ਹੀ ਹੈ, ਬਟ ਫਿਰ ਵੀ ਪਹੁੰਚਿਆ ਨਹੀਂ ਜਾਂਦਾ, ਬਹੁਤ ਜ਼ਿਆਦਾ ਭੀੜ ਹੋ ਜਾਂਦੀ ਹੈ। ਫਿਰ ਅਸੀਂ ਉੱਥੇ ਮੱਥਾ ਟੇਕਣ ਤੋਂ ਬਾਅਦ ਅਸੀਂ ਘਰ ਵਾਪਸ ਆ ਗਏ ਕਿਉਂਕਿ ਸਾਡੀ ਗਲੀ ਦੇ ਵਿੱਚੋਂ ਦੀ ਲੰਘਣਾ ਹੁੰਦਾ ਹੈ ਨਗਰ ਕੀਰਤਨ। ਫਿਰ ਅਸੀਂ ਆਪਣੇ ਦਰਵਾਜ਼ੇ ਦੇ ਅੱਗੇ ਖੜ੍ਹ ਕੇ ਤੇ ਨਗਰ ਕੀਰਤਨ ਦਾ, ਬਾਬਾ ਜੀ ਦੀ ਪਾਲਕੀ ਦਾ ਸਵਾਗਤ ਕਰਦੇ ਹਾਂ, ਉਹਨਾਂ ਨੂੰ ਨਮਸਕਾਰ ਕਰਦੇ ਹਾਂ ਤੇ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਇੱਦਾਂ ਹੀ ਅਮਨ ਸ਼ਾਂਤੀ ਸਾਰੇ ਸੰਸਾਰ ਦੇ ਵਿੱਚ ਰੱਖੇ, ਕਿਉਂਕਿ ਸੰਸਾਰ ਦੇ ਵਿੱਚ ਅੱਜ ਕੱਲ੍ਹ ਬਹੁਤ ਕੁਛ ਚੱਲ ਰਿਹਾ ਵਾ, ਬਹੁਤ ਗਲਤ ਹੋ ਰਿਹਾ ਵਾ, ਬਹੁਤ ਘਰਾਂ ਦੇ ਘਰ ਉੱਜੜ ਰਹੇ ਆ। ਵਾਹਿਗੁਰੂ ਆਉਣ ਵਾਲੇ ਸਾਲ ਦੇ ਵਿੱਚ ਇੱਦਾਂ ਹੀ ਅਮਨ ਸ਼ਾਂਤੀ ਤੇ ਖੁਸ਼ਹਾਲ ਰਵੇ, ਸਾਰੇ ਸੰਸਾਰ ਖੁਸ਼ਹਾਲ ਵਸੇ, ਸਾਡੀ ਇਹੀ ਅਰਦਾਸ ਹੈ ਵਾਹਿਗੁਰੂ ਦੇ ਚਰਨਾਂ ਦੇ ਵਿੱਚ। ਤੇ ਇੱਥੋਂ ਦੀ ਨਗਰ ਕੀਰਤਨ ਲੰਘ ਗਿਆ ਸੀ ਤੇ ਇੱਥੇ ਬਹੁਤ ਜ਼ਿਆਦਾ ਸੰਗਤ ਸੀ। ਫਿਰ ਅਸੀਂ ਵੀ ਸੰਗਤ ਦੇ ਨਾਲ ਹੀ ਚੱਲ ਪਏ ਕਿਉਂਕਿ ਅਸੀਂ ਤਿੰਨ ਚਾਰ ਪੜਾਅ ਜ਼ਰੂਰ ਦੇਖਦੇ ਹੁੰਦੇ ਹਾਂ ਆਪਣੇ ਪਿੰਡ ਦੇ। ਵੈਸੇ ਤਾਂ ਸਾਡਾ ਪਿੰਡ ਬਹੁਤ ਜ਼ਿਆਦਾ ਵੱਡਾ ਹੈ, ਇਸ ਕਰਕੇ ਪੂਰੇ ਪਿੰਡ ਦੇ ਵਿੱਚ ਤਾਂ ਨਹੀਂ ਘੁੰਮਿਆ ਜਾ ਸਕਦਾ ਕਿਉਂਕਿ ਥੱਕ ਜਾਂਦੇ ਹਾਂ, ਬੱਚੇ ਦੇ ਨਾਲ ਨਹੀਂ ਜਾਇਆ ਜਾਣਾ। ਪਹਿਲਾਂ ਵੀ ਨਹੀਂ ਸੀ ਜਾਂਦੇ ਹੁੰਦੇ, ਹੁਣ ਵੀ ਨਹੀਂ ਜਾਂਦੇ, ਬਟ ਅਸੀਂ ਤਿੰਨ ਚਾਰ ਪੜਾਅ ਜ਼ਰੂਰ ਦੇਖਦੇ ਹੁੰਦੇ ਹਾਂ। ਫਿਰ ਅਸੀਂ ਇੱਕ ਇੱਥੇ ਬਾਰ-ਬਾਰ ਪੜਾਅ ਸਾਡੇ ਪਿੰਡ ਦੇ, ਉੱਥੇ ਅਸੀਂ ਗਏ ਸੀ। ਇੱਥੋਂ ਵੀ ਨਗਰ ਕੀਰਤਨ ਚੱਲ ਪਿਆ ਸੀ ਤੇ ਫਿਰ ਅਸੀਂ ਇੱਥੇ ਵੀ ਨਾਲ ਨਾਲ ਤੁਰਦੇ ਤੁਰੇ ਗਏ। ਤੇ ਤੁਰਨਾ ਥੋੜ੍ਹਾ ਔਖਾ ਲੱਗਦਾ ਕਿਉਂਕਿ ਹੁਣ ਮੇਰੇ ਕੋਲੋਂ ਤਾਂ ਬਿਲਕੁਲ ਵੀ ਜ਼ਿਆਦਾ ਤੁਰਿਆ ਨਹੀਂ ਜਾਂਦਾ, ਕਿਉਂਕਿ ਬੱਚੇ ਨੂੰ ਚੱਕ ਕੇ ਤੁਰਨਾ ਥੋੜ੍ਹਾ ਜਿਹਾ ਔਖਾ ਹੁੰਦਾ ਵਾ। ਬਟ ਫਿਰ ਵੀ ਅਸੀਂ ਜਿੰਨੀ ਕੁ ਹੋ ਸਕੀ ਮੇਰੇ ਕੋਲੋਂ ਮੈਂ ਸੇਵਾ ਜ਼ਰੂਰ ਕੀਤੀ ਵਾਹਿਗੁਰੂ ਦੀ। ਬਾਬਾ ਜੀ ਦੀ ਪਾਲਕੀ ਦੇ ਨਾਲ ਨਾਲ ਮੈਂ ਜ਼ਰੂਰ ਗਈ ਸੀ। ਤੇ ਇੱਦਾਂ ਹੀ ਵਾਹਿਗੁਰੂ ਅਗਲੇ ਸਾਲ ਨੂੰ ਵੀ, ਹਰ ਸਾਲ ਆਉਂਦੇ ਸਾਲ ਇੱਦਾਂ ਹੀ ਸਾਡੇ ਕੋਲੋਂ ਸੇਵਾ ਜਿਹੜੀ ਹੈ ਕਰਵਾਉਂਦੇ ਰਹਿਣ। ਜਿੰਨੀ ਹੋ ਸਕੇ ਵਾਹਿਗੁਰੂ ਦੀ ਸੇਵਾ ਅਸੀਂ ਕਰ ਸਕੀਏ, ਅਸੀਂ ਇਹੀ ਅਰਦਾਸ ਕਰਦੇ ਹਾਂ, ਕਿਉਂਕਿ ਵਾਹਿਗੁਰੂ ਦੇ ਘਰ 'ਤੇ ਜਿੰਨੀ ਵੀ ਸੇਵਾ ਕੀਤੀ ਜਾਵੇ, ਵਾਹਿਗੁਰੂ ਦੇ ਘਰ ਜਿੰਨਾ ਵੀ ਨਾਮ ਜਪਿਆ ਜਾਵੇ, ਉਨਾ ਹੀ ਥੋੜ੍ਹਾ ਹੁੰਦਾ ਵਾ। ਬਸ ਵਾਹਿਗੁਰੂ ਦਾ ਨਾਮ ਹੀ ਨਹੀਂ ਜਪਿਆ ਜਾਂਦਾ, ਬਾਕੀ ਸਾਰੇ ਕੰਮ ਹੋ ਜਾਂਦੇ ਆ। ਇੱਧਰ ਅਸੀਂ ਫਿਰ ਇੱਕ ਗੁਰਦੁਆਰਾ ਸਾਹਿਬ ਵਿੱਚ ਥੋੜ੍ਹਾ ਆਰਾਮ ਕੀਤਾ ਕਿਉਂਕਿ ਇੱਥੇ ਵੀ ਪਾਲਕੀ ਸਾਹਿਬ ਆਉਣਾ ਸੀ ਤੇ ਇੱਥੋਂ ਅਸੀਂ ਮੱਥਾ ਟੇਕਣ ਤੋਂ ਬਾਅਦ ਅਸੀਂ ਘਰੇ ਵਾਪਸ ਚੱਲ ਗਏ। ਤੇ ਇਸ ਤੋਂ ਬਾਅਦ ਅਸੀਂ ਗਏ ਜੀ ਸਭ ਤੋਂ ਵੱਡੇ ਗੁਰਦੁਆਰਾ ਸਾਹਿਬ ਰਾਜਾ ਰਾਮ, ਕਿਉਂਕਿ ਪਾਲਕੀ ਸਾਹਿਬ ਦੀ ਆਰੰਭਤਾ ਵੀ ਇੱਥੋਂ ਹੁੰਦੀ ਹੈ ਤੇ ਸਮਾਪਤੀ ਵੀ ਇੱਥੇ ਹੀ ਹੁੰਦੀ ਹੈ। ਅਸੀਂ ਪਹਿਲਾਂ ਹੀ ਮੱਥਾ ਟੇਕ ਲਿਆ ਸੀ ਕਿਉਂਕਿ ਪਾਲਕੀ ਸਾਹਿਬ ਆਉਣ ਤੋਂ ਬਾਅਦ ਇੱਥੇ ਬਹੁਤ ਜ਼ਿਆਦਾ ਭੀੜ ਹੋ ਜਾਂਦੀ ਹੈ ਤੇ ਫਿਰ ਅਸੀਂ ਵਾਪਸ ਘਰੇ ਆ ਗਏ।